ਵੀ ਕਿਸਾਨਾਂ ਨੂੰ ਕੋਈ ਭੜਕਾ ਰਿਹਾ? ਕੌਣ ਭੜਕਾ ਰਿਹਾ ਨਾਲ ਲੈਣ? ਕਿਸਾਨਾਂ ਦੇ ਨਾਂ ਤੇ ਕੁਝ ਗਲਤ ਕਰ ਰਿਹਾ? ਕੀ ਗਲਤ ਕਰ ਰਿਹਾ ਤੁਸੀਂ ਦੱਸੋ। ਤੁਸੀਂ ਹਾਈਵੇ ਦੇ ਉੱਤੇ ਦੀਵਾਰਾਂ ਕੱਢ ਕੇ ਚੰਗਾ ਕਰਤਾ? ਤੁਸੀਂ ਬੁਲਟ ਦੀਆਂ ਗੋਲੀਆਂ ਚਲਾਈਆਂ, ਐਸਐਲਆਰ ਚਲਾਈ, ਬਾਰਾਂ ਬੋਰ ਚਲਾਤੀ, ਰਬੜ ਦੀਆਂ ਗੋਲੀਆਂ ਚਲਾਈਆਂ, ਡਰੋਨਾਂ ਰਾਹੀਂ ਸਾਡੇ ਤੇ ਬੰਬਾਰਡ ਕੀਤੀ। ਤੁਸੀਂ ਸਾਡਾ ਸਾਢੇ ਚਾਰ ਸੌ ਕਿਸਾਨ ਜ਼ਖਮੀ ਕੀਤਾ, ਸ਼ੁਭਕਰਨ ਨੂੰ ਸ਼ਹੀਦ ਕੀਤਾ, ਲਖੀਮਪੁਰ ਦੇ ਕਾਤਲਾਂ ਨੂੰ ਟਿਕਟ ਦੇ ਦਿੱਤੀ। ਸਾਡੀ ਮੰਗ ਕੋਈ ਨਹੀਂ ਮੰਨੀ। ਤੁਸੀਂ ਕੀ ਚੰਗਾ ਕੀਤਾ ਦੱਸ ਦਿਓ। ਉਹਨਾਂ ਨੇ ਵੀਡੀਓ ਤੇ ਕਿਹਾ ਵੀ ਮੈਂ ਤਾਂ ਜੋ ਪਾਪ ਕਮਾਏ ਉਹ ਮੰਨ ਰਿਹਾ ਵਾਂ, ਤੇ ਹੁਣ ਉਹਨਾਂ ਪਾਪਾਂ ਦਾ ਘੜਾ ਭਰ ਚੁੱਕਾ ਵਾ, ਫੁੱਟੂਗਾ ਬਸ ਚਾਰ ਜੂਨ ਨੂੰ। ਹੁਣ ਭਾਜਪਾ ਬਚਣ ਵਾਲੀ ਨਹੀਂ। ਸੁਨੀਲ ਜਾਖੜ ਜੀ ਨੂੰ ਦਿਖ ਰਿਹਾ ਵੀ ਪੰਜਾਬ ਤੋਂ ਜ਼ਮਾਨਤ ਸਾਰਿਆਂ ਦੀ ਜ਼ਬਤ ਹੋ ਜਾਣੀ ਆ।
ਕਿਸਾਨਾਂ ਵੱਲੋਂ ਧਰੇੜੀ ਟੋਲ ਪਲਾਜ਼ਾ ਦੇ ਉੱਤੇ ਇਸ ਵਕਤ ਧਰਨਾ ਆਪਣਾ ਜਿਹੜਾ ਉਹ ਚੁੱਕ ਲਿਆ ਗਿਆ ਹੈ ਤੇ sarwansinghpandher ਸਾਡੇ ਨਾਲ ਮੌਜੂਦ ਨੇ। ਪੰਧੇਰ ਸਾਹਿਬ, ਨਰਿੰਦਰ ਮੋਦੀ ਜਿਹੜੇ ਅੱਜ ਬੋਲ ਕੇ ਗਏ ਨੇ ਸਟੇਜ ਦੇ ਉੱਤੇ, ਕੀ ਰਿਐਕਸ਼ਨ ਦੇਣਾ ਚਾਹੋਗੇ ਉਸ ਤੇ?
ਆਹ ਦੇਖੋ, ਜਿਹੜੀਆਂ ਉਹ ਗੱਲਾਂ ਕਰ ਰਹੇ ਨੇ ਵੀ ਕਿਸਾਨਾਂ ਨੂੰ ਕੋਈ ਭੜਕਾ ਰਿਹਾ, ਕੌਣ ਭੜਕਾ ਰਿਹਾ ਨਾਲ ਲੈਣ? ਕਿਸਾਨਾਂ ਦੇ ਨਾਂ ਤੇ ਕੁਝ ਗਲਤ ਕਰ ਰਿਹਾ? ਕੀ ਗਲਤ ਕਰ ਰਹੇ ਤੁਸੀਂ ਦੱਸੋ। ਤੁਸੀਂ ਹਾਈਵੇ ਦੇ ਉੱਤੇ ਦੀਵਾਰਾਂ ਕੱਢ ਕੇ ਚੰਗਾ ਕਰਤਾ? ਤੁਸੀਂ ਬੁਲਟ ਦੀਆਂ ਗੋਲੀਆਂ ਚਲਾਈਆਂ, ਐਸਐਲਆਰ ਚਲਾਈ, ਬਾਰਾਂ ਬੋਰ ਚਲਾਤੀ, ਰਬੜ ਦੀਆਂ ਗੋਲੀਆਂ ਚਲਾਈਆਂ, ਡਰੋਨਾਂ ਰਾਹੀਂ ਸਾਡੇ ਤੇ ਬੰਬਾਰਡ ਕੀਤੀ। ਤੁਸੀਂ ਸਾਡਾ ਸਾਢੇ ਚਾਰ ਸੌ ਕਿਸਾਨ ਜ਼ਖਮੀ ਕੀਤਾ, ਸ਼ੁਭਕਰਨ ਨੂੰ ਸ਼ਹੀਦ ਕੀਤਾ, ਲਖੀਮਪੁਰ ਦੇ ਕਾਤਲਾਂ ਨੂੰ ਟਿਕਟ ਦੇ ਦਿੱਤੀ। ਸਾਡੀ ਮੰਗ ਕੋਈ ਨਹੀਂ ਮੰਨੀ। ਤੁਸੀਂ ਕੀ ਚੰਗਾ ਕੀਤਾ ਦੱਸ ਦਿਓ। ਤੋ ਆਪਣੀਆਂ ਨਾਕਾਮਯਾਬੀਆਂ ਨੂੰ ਦੂਜੇ ਦੇ ਸਿਰ ਸੁੱਟ ਕੇ ਬਚਣਾ ਚਾਹੁੰਦੇ ਆ, ਬਚਿਆ ਨਹੀਂ ਜਾਣਾ। ਮੈਨੂੰ ਲੱਗਦਾ ਅਨਿਲ ਵਿਜ ਦੀ ਦਾ ਜਾ ਕੇ ਮੱਥਾ ਟੇਕਣ। ਉਹ ਜੋ ਉਹਨਾਂ ਨੇ ਵੀਡੀਓ ਤੇ ਕਿਹਾ ਵੀ ਮੈਂ ਤਾਂ ਜੋ ਪਾਪ ਕਮਾਏ ਉਹ ਮੰਨ ਰਿਹਾ ਵਾਂ, ਤੇ ਹੁਣ ਉਹਨਾਂ ਪਾਪਾਂ ਦਾ ਘੜਾ ਭਰ ਚੁੱਕਾ ਵਾ, ਫੁੱਟੂਗਾ ਬਸ ਚਾਰ ਜੂਨ ਨੂੰ।
ਪੰਧੇਰ ਸਾਹਿਬ, ਨਰਿੰਦਰ ਮੋਦੀ ਅੱਜ ਕਹਿ ਗਏ ਨੇ ਕਿਸਾਨਾਂ ਲਈ ਬਹੁਤ ਕੁਝ ਕੀਤਾ ਕੇਂਦਰ ਨੇ ਤੇ ਈਵਨ ਛੇ ਹਜ਼ਾਰ ਰੁਪਏ ਪ੍ਰਤੀ ਮਹੀਨਾ ਜਿਹੜਾ ਉਹ ਪੰਜਾਬ ਸਰਕਾਰ ਨੇ ਬੰਦ ਕਰ ਰੱਖਿਆ, ਤਾਂ ਉਸ ਦੇ ਉੱਤੇ ਕਿਉਂ ਕਿਸਾਨ ਨਹੀਂ ਬੋਲ ਰਹੇ ਹੈਗੇ?
ਨਹੀਂ ਦੇਖੋ, ਕੀਤਾ ਤਾਂ ਹੈ ਵੀ ਹਾਈਵੇ ਤੇ ਭਾਰਤਮਾਲਾ ਯੋਜਨਾ ਦੇ ਨਾਂ ਤੇ ਸਾਡੀਆਂ ਲੱਖਾਂ ਏਕੜ ਜ਼ਮੀਨ ਸਾਥੋਂ ਖੋਹ ਲਈ ਹੈਗੀ। ਸਾਡੇ ਵਾਸਤੇ ਕਾਨੂੰਨ ਕਾਇਦੇ ਅਜਿਹੇ ਜਿਹੇ ਬਣਾਏ ਜਾ ਰਹੇ ਆ ਵੀ ਮੰਡੀ ਪ੍ਰਾਈਵੇਟ ਹੱਥਾਂ 'ਚ ਦਿੱਤੀ ਜਾ ਰਹੀ ਆ। ਪੰਜਾਬ ਵਿੱਚ ਸੈਲੋ ਗੋਦਾਮ ਬਣਾਏ ਜਾ ਰਹੇ ਹੈਗੇ ਆ ਔਰ ਮੰਡੀ ਨੂੰ ਲਗਾਤਾਰ ਖਤਰਾ ਖੜਾ ਕੀਤਾ ਜਾ ਰਿਹਾ। ਕਾਰਪੋਰੇਟ ਨੂੰ ਮੰਡੀਆਂ ਤੇ ਕਬਜ਼ਾ ਕਰਨ ਲਈ ਤਿਆਰ ਕੀਤਾ ਜਾ ਰਿਹਾ। ਇਹੀ ਭਲਾ ਮੋਦੀ ਜੀ ਨੇ ਕੀਤਾ, ਹੋਰ ਤਾਂ ਮੈਨੂੰ ਕੋਈ ਨਜ਼ਰ ਨਹੀਂ ਆਉਂਦਾ ਹੈਗਾ।
ਅੱਛਾ, ਸੁਨੀਲ ਜਾਖੜ ਇੱਕ ਵਾਰੀ ਫੇਰ ਤੰਜ ਕੱਸਦੇ ਨਜ਼ਰ ਆਏ ਨੇ, ਕਹਿ ਰਹੇ ਨੇ ਕਿ ਕਿਸਾਨਾਂ ਦੇ ਨਾਮ ਤੇ ਦੁਕਾਨਦਾਰੀਆਂ ਚਲਾਈਆਂ ਜਾ ਰਹੀਆਂ ਨੇ।
ਨਾ ਦੇਖੋ, ਉਹ ਨਾਲ ਲੈਣ ਨਾ ਦੁਕਾਨ ਕੌਣ ਚਲਾ ਰਿਹਾ, ਕੌਣ ਹੈਗਾ? ਨਹੀਂ ਨਹੀਂ, ਆਪਣੀਆਂ ਗੱਲਾਂ ਨੂੰ ਛੁਪਾਉਣ ਵਾਸਤੇ ਦੂਜਿਆਂ ਦੇ ਸਿਰ ਭਾਂਡਾ ਭੰਨੋਗੇ। ਹੁਣ ਭਾਜਪਾ ਬਚਣ ਵਾਲੀ ਨਹੀਂ। ਸੁਨੀਲ ਜਾਖੜ ਜੀ ਨੂੰ ਦਿਖ ਰਿਹਾ ਵੀ ਪੰਜਾਬ ਤੋਂ ਜ਼ਮਾਨਤ ਸਾਰਿਆਂ ਦੀ ਜ਼ਬਤ ਹੋ ਜਾਣੀ ਆ। ਹੁਣ ਬੁਖਲਾਹਟ ਚ ਆ ਕੇ ਇਹੋ ਜਿਹੀ ਬਿਆਨਬਾਜ਼ੀ ਮਤਲਬ ਕਰਨੀ ਪੈ ਰਹੀ ਹੈ।
ਹੁਣ ਜਲੰਧਰ ਕੱਲ੍ਹ ਨੂੰ ਰੈਲੀ ਹੈ, ਕੱਲ੍ਹ ਨੂੰ ਵੀ ਸਵਾਲ ਕੀਤੇ ਜਾਣਗੇ, ਕੱਲ੍ਹ ਨੂੰ ਵੀ ਘਿਰਾਓ ਹੋਊਗਾ ਜਲੰਧਰ ਵਿੱਚ।
ਬਿਲਕੁਲ ਸਵਾਲ ਕੀਤੇ ਜਾਣਗੇ, ਇਸੇ ਤਰੀਕੇ ਨਾਲ ਪ੍ਰੋਗਰਾਮ ਹੋਊ।
ਤਾਂ sarwansinghpandher ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਹੈ ਕਿ ਕੱਲ ਨੂੰ ਵੀ ਜਿੱਥੇ ਜਿੱਥੇ ਪ੍ਰਧਾਨ ਮੰਤਰੀ ਦਾ ਪ੍ਰੋਗਰਾਮ ਹੋਊਗਾ ਉੱਥੇ ਉੱਥੇ ਸਵਾਲ ਲੈਣ ਸਵਾਲਾਂ ਦੇ ਜਵਾਬ ਲੈਣ ਦੇ ਲਈ ਜਿਹੜੇ ਕਿਸਾਨ ਨੇ ਉਹ ਰੈਲੀ ਵਾਲੇ ਥਾਂ ਦੇ ਉੱਤੇ ਜਾਂਦੇ ਰਹਿਣਗੇ। ਤੇ ਫਿਲਹਾਲ ਕੱਲ ਦੀ ਕੀ ਤਸਵੀਰ ਰਹੇਗੀ, ਇਹ ਵੀ ਦੇਖਣ ਯੋਗ ਹੋਵੇਗੀ। ਵੀਡੀਓ ਜਰਨਲਿਸਟ ਸੁਮਿਤ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਪਟਿਆਲਾ, Daily Post Punjab Haryana Himachal.